ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ, ਮੁਰਦਾਬਾਦ!
ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਸੂਬਾ ਸਰਕਾਰ ਵੱਲੋਂ ਕਿਸਾਨਾਂ ਨੂੰ ਝੋਨੇ ਦੇ ਸੀਜ਼ਨ ਦੌਰਾਨ 8 ਘੰਟੇ ਨਿਰਵਿਘਨ ਬਿਜਲੀ ਸਪਲਾਈ ਦੇਣ ਦੇ ਦਾਅਵੇ ਉਸ ਵੇਲੇ ਖੋਖਲੇ ਸਾਬਿਤ ਹੁੰਦੇ ਨਜ਼ਰ ਆਏ, ਜਦੋਂ ਬਿਜਲੀ ਨਾ ਮਿਲਣ ਦੇ ਰੋਹ ਵਿੱਚ ਆਏ ਕਿਸਾਨਾਂ ਨੇ ਫਗਵਾੜਾ ਸ਼ਹਿਰ ਦੇ ਬੰਗਾ ਰੋਡ ਤੇ ਸਥਿਤ ਬਿਜਲੀ ਦਫ਼ਤਰ ਦੇ ਬਾਹਰ ਧਰਨਾ ਲਗਾ ਦਿੱਤਾ। ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨਾਂ ਨੇ ਕਿਹਾ ਕਿ ਬਿਜਲੀ ਦੀ ਸਪਲਾਈ ਪੂਰੀ ਨਾ ਮਿਲਣ ਕਾਰਨ ਕਿਸਾਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਕਿਹਾ ਕਿ 8 ਘੰਟੇ ਬਿਜਲੀ ਦੀ ਸਪਲਾਈ ਪੂਰੀ ਨਾ ਮਿਲਣ ਕਾਰਨ ਫਸਲਾਂ ਸੁੱਕਣ ਲੱਗ ਪਈਆਂ ਹਨ। ਉਹਨਾਂ ਨੇ ਕਿਹਾ ਕਿ ਆਪਣੀ ਇਸ ਸਮੱਸਿਆ ਨੂੰ ਉਹ ਪਹਿਲਾਂ ਵੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਚੁੱਕੇ ਹਨ, ਪਰ ਕੋਈ ਵੀ ਹੱਲ ਨਾ ਦੇਖਦੇ ਹੋਏ ਉਹ ਅੱਜ ਇਸ ਸਮੱਸਿਆ ਦੇ ਸਬੰਧ ਵਿੱਚ ਐਕਸੀਅਨ ਫਗਵਾੜਾ ਨੂੰ ਮਿਲੇ ਅਤੇ ਆਪਣੀ ਸਾਰੀ ਸਮੱਸਿਆ ਤੋਂ ਉਹਨਾਂ ਨੂੰ ਜਾਣੂ ਕਰਵਾ ਕੇ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜੇਕਰ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹ ਅਣਮਿੱਥੇ ਸਮੇਂ ਲਈ ਧਰਨਾ ਲਗਾਉਣ ਲਈ ਮਜਬੂਰ ਹੋਣਗੇ। ਹੋਰ ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜੇ ਤੋਂ ਸ਼ਰਨ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਅਮਰ ਬਾਲਿਆ ਜੀ।
ਅਮਰਪਾਲ ਜੀ, ਕਿਹੜੇ ਪਿੰਡ ਤੋਂ?
ਮੈਂ ਭਾਜੀ ਇੱਥੋਂ ਫਗਵਾੜੇ ਤੋਂ ਹੀ ਆ ਜੀ। ਮੇਰੀ ਖੋਥਣਾ ਤੇ ਮੇਲੀ ਦੇ ਵਿੱਚ ਇੱਧਰ ਸਪਲਾਈ 'ਚ ਜ਼ਮੀਨ ਵਾਹੁਣਾ ਮੈਂ ਉੱਧਰ।
ਅੱਜ ਤੁਸੀਂ ਬਿਜਲੀ ਘਰ ਬੰਗਾ ਰੋਡ ਦੇ ਉੱਪਰ ਆਏ ਆ।
ਹਾਂਜੀ।
ਮਤਲਬ ਕਿ ਧਰਨਾ ਲਾਇਆ ਵਾ, ਕਿਸ ਸੰਬੰਧ ਦੇ ਵਿੱਚ ਇਹ ਲਾਇਆ ਗਿਆ ਧਰਨਾ?
ਇਹ ਅੱਜ ਅਸੀਂ ਤੀਜੀ ਵਾਰ ਐਕਸੀ ਸਾਹਿਬ ਨੂੰ ਮਿਲਣ ਆ ਗਏ ਆ ਜੀ। ਸਾਨੂੰ ਦੋ ਵਾਰੀ ਆਸ਼ਵਾਸਨ ਦਵਾਤਾ ਵੀ ਤੁਹਾਡੀ ਬੱਤੀ ਨਿਰਵਿਘਨ ਚੱਲੇਗੀ, ਕੋਈ ਸਪਲਾਈ ਨਹੀਂ ਫਾਲਟੀ ਹੋਊਗੀ, ਕੁਝ ਨਹੀਂ ਹੋਊਗਾ, ਤੁਹਾਨੂੰ ਕੰਪੋਜੀਸ਼ਨ ਦਿੱਤੀ ਜਾਊਗੀ। ਜੇ ਇਸ ਦਿਨ ਆ ਜਾਂਦੇ ਆ, ਇੱਕ ਦਿਨ ਠੀਕ ਚੱਲ ਕੇ ਅਗਲੇ ਦਿਨ 2 ਘੰਟੇ ਬਾਅਦ ਕੱਟ, 1 ਘੰਟੇ ਬਾਅਦ ਕੱਟ, ਫਾਲਟ ਆ ਗਿਆ ਜੀ। ਜੇਈ ਨੂੰ ਫੋਨ ਕਰੋ ਤੇ ਉਹ ਫੋਨ ਨਹੀਂ ਚੱਕਦਾ। ਜੇ ਕਿਤੇ ਸਬ ਸਬੱਬੀ ਫੋਨ ਚੱਕ ਲਵੇ ਤਾਂ ਉਹ ਕਹਿੰਦਾ ਮੈਂ ਖੋਥਣਾ ਪਿੰਡ 'ਚ ਇੱਕ ਬੰਦਾ ਦਿੱਤਾ, ਤੁਸੀਂ ਉਹਨੂੰ ਪੁੱਛ ਲਓ। ਉਹ ਬੰਦਾ ਹੁਣ ਰੱਬ ਤਾਂ ਨਹੀਂ ਹੈਗਾ ਜਾਂ ਜਡਾਲੀ 'ਚ, ਜਾਂ ਉਹਨੂੰ ਪਤਾ ਹੀ ਨਹੀਂ ਵੀ ਕਿੱਥੋਂ ਖਰਾਬੀ ਹੋਈ ਆ। ਅਸੀਂ ਉਹਨੂੰ ਕਈ ਵੇਲੇ ਇਹ ਹੁੰਦਾ ਵੀ ਅਸੀਂ ਉਹਨੂੰ ਮੈਸੇਜ ਦੇਣਾ ਹੁੰਦਾ, ਜ਼ਰੂਰੀ ਨਹੀਂ ਬੱਤੀ ਦਾ ਹੋਵੇ। ਹੁਣ ਪਰਸੋਂ ਸੈਫਰਨ ਸਕੂਲ ਦੇ ਕੋਲੋਂ ਤਾਰ ਟੁੱਟ ਗਈ, ਅਸੀਂ ਉਹਨੂੰ ਫੋਨ ਕਰਦੇ ਸੀ ਵੀ ਬੱਚਿਆਂ ਦੀ ਛੁੱਟੀ ਦਾ ਟਾਈਮ ਆ, ਲਾਈਟ ਬੰਦ ਕਰਾ ਕੇ, ਉਹਨੇ ਫੋਨ ਨਹੀਂ ਚੱਕਿਆ ਜੀ। ਅਸੀਂ ਆਪਣੇ ਬਿਹਾਫ ਤੇ ਲਾਈਟ ਬੰਦ ਕਰਵਾ ਕੇ ਟਰਾਂਸਫਾਰਮਰ ਸੁੱਚ ਕਰਾ ਕੇ ਤਾਰ ਪਾ ਸਾਈਡ ਤੇ ਕਰਾਈ ਹੈ ਜੀ।
ਅੱਜ ਕਿੰਨੇ ਲੋਕ, ਮਤਲਬ ਕਿ ਕਿੰਨੇ ਪਿੰਡਾਂ ਦੇ ਲੋਕ ਆਏ ਆ ਆਪਾਂ ਇੱਥੇ?
ਅੱਜ ਜੀ, ਅੱਜ ਚੌਂ ਪਿੰਡਾਂ ਦੇ ਲੋਕ ਆਏ ਹੋਏ ਆ ਜੀ।
ਤੇ ਅੱਜ ਐਕਸੀਅਨ ਸਾਹਿਬ ਨੂੰ ਮਿਲੇ ਤੁਸੀਂ?
ਐਕਸੀਅਨ ਸਾਹਿਬ ਨੂੰ ਮਿਲੇ ਆ ਜੀ, ਉਹ ਕਹਿੰਦੇ ਆ ਜੀ ਸੋਮਵਾਰ ਨੂੰ ਕਹਿੰਦੇ 10 ਵਜੇ ਤੁਸੀਂ ਸਾਨੂੰ ਦੱਸਿਆ ਗਿਆ ਆ ਵੀ ਇੱਥੇ ਆ ਜਾਓ ਤੇ ਲਿਖਤੀ ਕਾਰਵਾਈ ਕੀਤੀ ਜਾਊਗੀ ਜੇਈ ਦੇ ਖਿਲਾਫ।
ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਅਸੀਂ ਆਪਣਾ ਮੰਗ ਪੱਤਰ ਵੀ ਉਹਨਾਂ ਨੂੰ ਦੇ ਦਿੱਤਾ ਆ ਤੇ ਅਸੀਂ ਇਹ ਮੰਗ ਪੱਤਰ ਬਿਜਲੀ ਮੰਤਰੀ ਨੂੰ ਵੀ ਦਿੱਤਾ ਜਾਵੇਗਾ ਜੀ।
ਇਹ ਜਿਹੜਾ ਹੁਣ ਤੁਸੀਂ ਧਰਨਾ ਵਾ ਅਣਮਿੱਥੇ ਸਮੇਂ ਲਈ ਰੱਖਿਆ ਵਾ ਜਾਂ ਮਤਲਬ ਕਿ
ਨਹੀਂ ਜੀ, ਇਹ ਹਾਲੇ ਅਣਮਿੱਥੇ ਟਾਈਮ ਲਈ ਨਹੀਂ ਹੈਗਾ। ਅਸੀਂ ਸਪਲਾਈ ਚਾਲੂ ਕਰਾਉਣ ਤੱਕ ਲਈ ਇਹ ਆ, ਜੇ ਨਾ ਹੋਈ ਤਾਂ ਅਣਮਿੱਥੇ ਲਈ ਵੀ ਅੱਗੇ ਯੋਜਨਾ ਬਣਾਈ ਜਾ ਸਕਦੀ ਹੈ ਜੀ।
ਅਗਲੀ ਰਣਨੀਤੀ ਕੀ ਹੈ ਜੀ? ਨਹੀਂ,
ਅਗਲੀ ਫਿਲਹਾਲ ਤਾਂ ਇਹ ਆ ਜੀ ਹੱਲੇ ਬੱਤੀ ਚੱਲ ਪਵੇ। ਸਾਨੂੰ ਤਾਂ ਇਹ ਆ ਵੀ 8 ਘੰਟੇ ਨਿਰਵਿਘਨ ਬੱਤੀ ਆ ਜਾਵੇ, ਸਾਡਾ ਹੋਰ ਕੋਈ ਰੌਲਾ ਨਹੀਂ। 1 ਘੰਟੇ ਬਾਅਦ, 2 ਘੰਟੇ ਬਾਅਦ ਇੱਥੇ ਇਦਾਂ ਦੇ ਕਿਸਾਨ ਵੀ ਹੈਗੇ ਆ ਜਿਹੜੇ ਮੰਗ ਕੇ ਕੱਦੂ ਕਰਾਉਂਦੇ ਆ ਟਰੈਕਟਰਾਂ ਤੋਂ, ਉਹਨਾਂ ਦੇ ਪਾਣੀ ਹੈ ਨਹੀਂ, ਉਹਨਾਂ ਦੇ ਘਰ ਕਿੱਦਾਂ ਚੱਲਣਗੇ ਜਦ ਉਹਨਾਂ ਦਾ ਵਾਹੁਣ ਵਾਲਾ ਝੋਨੇ ਦਾ ਹਾਲ ਹੋ ਗਿਆ ਜੀ, ਤੇੜਾਂ ਪਾਟ ਗਈਆਂ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਬਲਵੀਰ ਸਿੰਘ ਜੀ, ਪਿੰਡ ਜੰਡਿਆਲੀ।
ਹਾਂਜੀ। ਹਾਂਜੀ।
ਪਿੰਡ ਜੰਡਿਆਲੀ ਤੋਂ ਬਲਵੀਰ ਸਿੰਘ।
ਹਾਂਜੀ ਸਰ, ਅੱਜ ਬਿਜਲੀ ਘਰ ਦੇ ਬਾਹਰ ਧਰਨਾ ਦਿੱਤਾ ਬੰਗਾ ਰੋਡ 'ਤੇ, ਕੀ ਮਾਮਲਾ ਕੀ ਹੈ ਸਰ?
ਮਾਮਲਾ ਇਹ ਆ ਵੀ 5-7 ਦਿਨ ਤੋਂ ਸਾਡੀ ਸਪਲਾਈ ਮੋਟਰਾਂ ਵਾਲੀ ਆ ਜਿਹੜੀ ਸਾਨੂੰ ਮਿਲ ਨਹੀਂ ਰਹੀ। ਫਾਲਟ ਪੈ ਜਾਂਦਾ ਤਾਂ ਉਹਦੀ ਕੰਪਲੇਂਟ ਕਰਦੇ ਤਾਂ ਕੰਪਲੇਂਟ ਸਾਡੀ ਮਤਲਬ ਸੁਣ ਲੈਂਦੇ ਆ, ਪਰ ਫਾਲਟ ਕੱਢ ਨਹੀਂ ਰਹੇ। ਫਸਲਾਂ ਸਾਡੀਆਂ ਸੁੱਕਣ 'ਤੇ ਚੱਲ ਗਈਆਂ ਜੀ। ਅਤੇ ਇਸ ਕਰਕੇ ਅਸੀਂ ਸਰਕਾਰ ਤੋਂ, ਬਿਜਲੀ ਬੋਰਡ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਨੂੰ ਨਿਰਵਿਘਨ ਬਿਜਲੀ ਦਿੱਤੀ ਜਾਵੇ ਅਤੇ ਸਾਡਾ ਫਾਲਟ ਦੂਰ ਕੀਤਾ ਜਾਵੇ ਜੀ।
ਤੇ ਅੱਜ ਕੋਈ ਉੱਚ ਅਧਿਕਾਰੀ ਨੂੰ ਮਿਲੇ ਹੋਏ?
ਅੱਜ ਐਕਸੀਅਨ ਸਾਹਿਬ ਨੂੰ ਮਿਲੇ ਆ, ਉਹਨਾਂ ਨੂੰ ਲਿਖਤੀ ਰੂਪ 'ਚ ਵੀ ਕੰਪਲੇਂਟ ਦਿੱਤੀ ਹੈ ਜੀ।
ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਉਹਨੇ ਭਰੋਸਾ ਦਵਾ ਦਿੱਤਾ, ਸਪਲਾਈ ਬਹਾਲ ਕਰ ਦਿੱਤੀ ਜਾਊਗੀ ਅਤੇ ਜੇਈ ਦੀ ਬਦਲੀ ਕੀਤੀ ਜਾਊਗੀ ਜੀ। ਬਾਕੀ ਦੇਖੋ ਹੁਣ ਇਹਨਾਂ ਦਾ ਮਤਲਬ ਕਰਦੇ ਆ ਜਾਂ ਨਹੀਂ, ਕਿ ਵੈਸੇ ਹੀ ਭਰੋਸਾ ਦਿੱਤਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਜੀ।
ਜੇਈ ਹੈ ਕਿੱਥੇ ਦਾ ਜੀ?
ਜੇਈ ਇਹ ਯੂਪੀ ਸਟੇਟ ਦਾ ਆ ਜੀ।
ਨਹੀਂ, ਇੱਥੇ ਕਿੱਥੇ?
ਇੱਥੇ ਲੋਕਲ ਕਿਤੇ ਰਹਿੰਦਾ ਮੇਰੇ ਖਿਆਲ ਓਂਕਾਰ ਨਗਰ ਜੀ।